ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਾਈ ਸੋਨੀ ਨਾਲ ਮਿਲਾਉਣੇ ਆ, ਟਰੈਕਟਰਾਂ ਬਾਰੇ ਦਿੰਨੇ ਆ ਜਾਣਕਾਰੀ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਠੀਕ ਆ ਬਾਈ, ਹੋਰ ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ? ਵਧੀਆ ਜੀ ਵਧੀਆ।
ਹੋਰ ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਤਾਂ ਅੱਜ ਰੰਗ ਮਿਹਰਬਾਨ ਆ, ਫੇਰ ਛੱਡ ਰੱਖਿਆ।
ਪੂਰਾ ਅੱਛਾ ਹੈਗੇ।
ਹਾਂ ਹਾਂਜੀ ਹਾਂਜੀ।
ਕਰ ਦਈਏ ਸਟਾਰਟ ਬਾਈ? ਸਵਰਾਜ ਸੱਤ ਸੌ ਚੁਤਾਲੀ ਮਾਡਲ ਹੈਗਾ ਇਹ ਦੋ ਹਜ਼ਾਰ ਤੇਰਾਂ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਤੇ ਅਠਾਹਠ ਹਜ਼ਾਰ ਰੁਪਏ ਡਿਮਾਂਡ।
ਤੇਰਾਂ
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਰੀਜਨ ਵਾਲਾ ਸਾਰਾ, ਕਿਤੇ ਵੀ ਕਲਮ ਨਹੀਂ ਲੱਗੀ ਵੀ, ਜੇ ਲੱਗੀ ਹੋਵੇ ਉਹਦੀ ਆਪਣੀ ਫੁੱਲ ਗਾਰੰਟੀ ਆ। ਆਉਣ ਜਾਣ ਦਾ ਤੇਲ ਦਾ ਖਰਚਾ ਵੀ ਲੈ ਲੇ ਭਾਵੇਂ, ਜਿੰਨਾ ਵੀ ਆ ਸਾਰਾ ਰੀਜਨ ਵਾਲਾ, ਪੰਪ ਤੱਕ ਨਾਲ ਦੇ ਆ।
ਠੀਕ ਹੈ ਬਾਈ, ਠੀਕ ਠੀਕ ਹੈ,
ਗੇਰਾਂ ਗੂਰਾਂ ਵਾਲੀਆਂ ਸੀਲਾਂ ਤੱਕ ਵੀ ਅਜੇ ਤੱਕ ਟਰੈਕਟਰ ਦੇ ਲੱਗੀਆਂ ਪ੍ਰੋਪਰ ਸਾਰੀਆਂ, ਪੰਪ ਪੁੰਪ ਵਾਲੀਆਂ ਵੀ। ਲੋਕਲ ਬਠਿੰਡੇ ਦਾ ਨੰਬਰ ਆਪਣਾ।
ਠੀਕ ਹੈ ਬਾਈ। ਜੇ ਬਾਈ ਆਪਾਂ ਟਾਇਰਾਂ ਦੀ ਗੱਲ ਕਰੀਏ,
ਟਾਇਰ ਮੂਹਰਲੇ ਨਵੇਂ ਆ, ਮਗਰਲੇ ਹੈਗੇ ਅੱਸੀ ਪੈਸੇ।
ਕਿਹੜੀ ਕੰਪਨੀ ਦਾ ਟਾਇਰ ਆ ਬਾਈ?
ਬੀ ਕੇ ਟੀ ਦੇ, ਅਗਲੇ ਗੁੱਡੀਅਰ ਦੇ, ਫੁੱਲ ਟੌਪ ਮਾਡਲ ਵਾਲਾ ਹੈਗਾ। ਮਗਰੋਂ ਚੈੱਕ ਕਰਾ ਦੇ, ਡਬਲ ਡਿਸਟ੍ਰੀਬਿਊਟਰ ਆ, ਡਬਲ ਡਿਸਟ੍ਰੀਬਿਊਟਰ ਆ, ਤੇਲ ਬ੍ਰੇਕਾਂ, reverse P T O, full top model ਆ, ਚੌਦਾਂ ਵਾਲੇ ਟਾਇਰਾਂ ਚ ਆ। ਨਵਾਂ ਟਰੈਕਟਰ ਟਰੈਕਟਰ ਮੰਨ ਕੇ ਚੱਲ ਵੀ ਪਚਾਨਵੇਂ ਪੈਸੇ ਕੰਡੀਸ਼ਨ ਮੰਨ ਕੇ ਆਵੇ ਯਾਰ।
ਠੀਕ ਆ, ਠੀਕ ਆ ਬਾਈ।
ਹਾਂ, ਜਿਹੜੀ ਚੀਜ਼ ਤੈਨੂੰ ਦੱਸ ਕੇ ਦੇਤੀ ਵੀ ਟਰੈਕਟਰ ਦੇ ਜੇ ਕਿਤੇ ਰੰਗ ਦੀ ਕਲਮ ਲੱਗੀ ਹੋਵੇ, ਉਹਦੀ ਮੇਰੀ ਫੁੱਲ ਗਰੰਟੀ ਆ, ਭਾਵੇਂ ਆਉਣ ਜਾਣ ਦਾ ਤੇਲ ਦਾ ਖਰਚਾ ਲੈ ਲੇ। ਚਮਕ ਚਮਕ ਚੈੱਕ ਕਰਾ ਦੇ, ਰੇਟ ਦੀ ਪਈ ਆ ਨਾ ਉਵੇਂ।
ਹਾਂ ਬਾਈ,
ਨੋਜ਼ਲ ਨੂੰ ਵੀ ਚਾਬੀ ਨਹੀਂ ਲੱਗੀ ਹਜੇ ਤੱਕ ਟਰੈਕਟਰ ਦੇ।
ਹਾਂ ਬਾਈ,
ਬਾਕੀ ਪਿੱਛੋਂ ਭਾਵੇਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦੇ, ਸਾਰਾ ਟਰੈਕਟਰ ਏ ਤੋਂ ਲੈ ਕੇ ਜ਼ੈਡ ਤੱਕ ਰੇਨ ਵਾਲਾ, ਟਾਇਰ ਟੂਟ ਕਵਰ ਕੋਈ ਨਹੀਂ ਖੁੱਲਿਆ ਹੈਗਾ ਅਜੇ ਤੱਕ।
ਠੀਕ ਆ ਬਾਈ।
ਹਾਂਜੀ।
ਰੇਟ ਵੀ ਕੋਈ ਜਾਇਜ਼ ਆ ਦੱਸੀ ਫਿਰ।
ਹੈ ਜੀ, ਲਿਖਿਆ ਆਪਾਂ ਤਾਂ
ਚਾਰ ਲੱਖ ਦਾ ਅਠਾਹਠ ਹਜ਼ਾਰ ਦਾ ਆਪਣੀ ਡਿਮਾਂਡ ਹੋਊਗੀ। ਕੋਈ ਲੈਣ ਦੇਣ ਵਾਲਾ ਦੱਸ ਰੇਟ ਯਾਰ, ਵੀ ਬੰਦਾ ਖੁਸ਼ ਹੋ ਕੇ ਜਾਵੇ।
ਇਹ ਸਾਢੇ ਚਾਰ ਲੱਖ, ਸਾਢੇ ਚਾਰ ਲੱਖ ਦਾ ਦੇ ਦਿਆਂਗੇ,
ਨਾ ਯਾਰ, ਜ਼ਿਆਦਾ ਆ ਗਿਆ ਸੁਣੀ।
ਕੋਈ ਪੰਜ ਚਾਰ ਹਜ਼ਾਰ ਰੁਪਏ ਮੌਕੇ ਤੇ ਮਾਨਤਾਨ ਕਰ ਦਾਂਗੇ। ਚਾਰ ਲੱਖ ਤੇ ਚਾਲੀ ਹਜ਼ਾਰ ਦਾ ਰੇਟ ਦੇ ਦਾਂਗੇ, ਇੱਕ ਹੀ ਰੇਟ ਆ।
ਠੀਕ ਠੀਕ ਆ ਬਾਈ, ਠੀਕ ਆ ਬਾਈ।
ਹਾਂ ਜਾਂ ਨਾ ਚ।
ਇਹ ਤੋਂ ਬਾਅਦ
ਹਾਂ, ਜੇ ਟਰੈਕਟਰ ਤੇ ਕੋਈ ਕਮੀ ਹੋਵੇ ਉਹਦੀ ਆਪਣੀ ਫੁੱਲ ਜ਼ਿੰਮੇਵਾਰੀ ਆ।
ਠੀਕ ਆ ਬਾਈ।
ਉਹ ਸੋਨਾਲੀਕਾ ਆਹ ਦਾ ਵੀ ਹੈਗਾ ਪੰਜਾਹ
ਸੋਨਾਲੀਕਾ ਸੱਤ ਸੌ ਪੰਜਾਹ ਵਾਲਾ।
ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਸਤਾਰਾਂ ਹਜ਼ਾਰ ਡਿਮਾਂਡ। ਕੰਡੀਸ਼ਨ ਟਰੈਕਟਰ ਦੀ ਮੰਨ ਕੇ ਚੱਲ ਵੀ ਇਹਦੀ ਵੀ ਰੁਪਈਏ ਤੋਂ ਪਚਾਨਵੇਂ ਪੈਸੇ ਆ ਗਈ। ਕਿਤੇ ਵੀ ਕਲਮ ਲੱਗੀ ਹੋਵੇ ਇਹਦੀ ਵੀ ਆਪਣੀ ਫੁੱਲ ਗਾਰੰਟੀ ਆ।
ਹਾਂ ਬਾਈ,
ਇਕੱਲੇ ਮਗਰਾਡਾਂ ਦੇ ਇੱਕ ਦੋ ਗੋਲੇ ਹੋਏ ਆ ਅੰਦਰੋਂ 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 ਅੰਦਰੋਂ।
ਠੀਕ ਆ ਬਾਈ।
ਬਾਕੀ ਆਹ ਲੈਫਟ ਲੂਟ ਪੰਪ
ਹਾਂ ਬਾਈ,
ਸਭ ਕੁਝ ਨਾਲ ਦਾ ਟਰੈਕਟਰ ਦੇ ਤੱਕ। ਥੱਲੇ ਦੀ ਕੰਡੀਸ਼ਨ ਚੈੱਕ ਕਰਾ ਦੇ, ਬੈਟਰੀ ਬੂਟਰੀ ਮੈਕਸ ਵਾਲੇ ਸਟਿੱਕਰ ਸਟੁੱਕਰ ਵੀ ਨਾਲ ਦੇ ਪਏ ਆ।
ਠੀਕ ਆ ਬਾਈ।
ਆਹ ਸ਼ੋ ਦੀ ਚਮਕ ਚਮਕ ਚੈੱਕ ਕਰਾ ਦੇ, ਉਵੇਂ ਪਈ ਆ।
ਹਾਂ ਬਾਈ,
ਟਾਇਰ ਜਮਾਂ ਸਿਰੇ ਦੀ ਕੰਪਨੀ ਦੀ ਆ, ਸੀ ਆਰਟ ਵਰਦਾਨ ਦੇ, ਮੰਨ ਕੇ ਚੱਲ ਅੱਸੀ ਪੈਸੇ।
ਠੀਕ ਆ ਬਾਈ,
ਲੈਫਟ ਲੂਟ ਰੇਜ ਨਾਲ ਆ ਗਈ ਬੀਕੇਟੀ ਦੇ, ਜਮਾਂ ਸਿਰੇ ਦੀ ਕੰਪਨੀ ਦੇ ਟਾਇਰ ਆ, ਫੁੱਲ ਟੌਪ ਮਾਡਲ ਵਾਲਾ ਹੈਗਾ, ਡਬਲ ਡਿਸਟ੍ਰੀਬਿਊਟਰ ਬ੍ਰੇਕਾਂ ਰਿਵਰਸ ਪੀਟੀਓ।
ਠੀਕ ਆ। ਮੂਹਰਲੇ ਟਾਇਰ ਬਾਈ? ਠੀਕ ਆ, ਠੀਕ ਆ ਬਾਈ।
ਹਾਂਜੀ ਹਾਂਜੀ।
ਸਮਾਨ ਸਾਰੇ ਕੰਪਲੀਟ ਮਿਲ ਜੂ ਬਾਈ?
ਹਾਂ ਹਾਂ, ਸਮਾਨ ਮਗਰੀ ਆ ਸਾਰਾ।
ਸਮਾਨ ਸਾਰਾ ਉੱਤੇ ਹੀ ਹੈਗਾ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪਚਵੰਜਾ।
ਪਚਵੰਜਾ ਹਾਰਸ ਪਾਵਰ। ਨੰਬਰ ਬਾਈ ਇਹ?
ਨੰਬਰ ਇਹਦਾ ਇੱਥੋਂ ਦਾ ਰਤੀਏ ਦਾ ਚਾਰ ਉਨਾਹਠ, ਐਨ ਓ ਸੀ ਲੈ ਕੇ ਦੇਵਾਂਗੇ।
ਰਤੀਏ ਦਾ। ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਚਾਰ ਲੱਖ ਤੇ ਸਤਾਰਾਂ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਆਪਾਂ ਮੰਨ ਕੇ ਚਲੋ ਵੀ ਚਾਰ ਲੱਖ ਦਾ ਦੇਵਾਂਗੇ।
ਹੋਰ ਕੋਈ ਮਾਨਤਾਨ ਬਾਈ?
ਹੋਰ ਮੌਕੇ ਤੇ ਆ।
ਕਿੰਨੇ ਕੁ ਛੱਡ, ਜਾਇਜ਼ ਰੇਟ ਦੱਸ ਲਾਸਟ ਯਾਰ।
ਕੋਈ ਪੰਜ ਚਾਰ ਹਜ਼ਾਰ ਮਾਨਤਾਨ ਹੋਊਗਾ ਇਹਦੇ ਚੋਂ, ਕੋਈ ਬਾਹਲਾ ਨਹੀਂ ਗਾ। ਹਾਂ, ਟਰੈਕਟਰ 'ਚ ਕਮੀ ਹੈ ਨਹੀਂ ਗੀ।
ਠੀਕ ਹੈ ਬਾਈ।
ਭਾਵੇਂ ਵਾਹ ਕੇ ਤਸੱਲੀ ਕਰ ਹਾਲੈਂਡ।
ਇਹ ਤੋਂ ਬਾਅਦ ਬਾਈ ਆਪਣੇ ਕੋਲੇ ਨਿਊ ਹਾਲੈਂਡ ਛੱਤੀ ਤੀਹ, ਦੋ ਹਜ਼ਾਰ ਬਾਰਾਂ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ।
ਬਾਰਾਂ ਮਾਡਲ।
ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਇਹ ਵੀ ਮੰਨ ਕੇ ਚੱਲ ਵੀ ਟਰੈਕਟਰ ਆਪਣੇ ਕੋਲੇ ਜਿੰਨੇ ਤੈਨੂੰ ਦਿਖਾਈ ਜਾਂਦਾ ਤਕਰੀਬਨ ਸਾਰੇ ਨਵੇਂ। ਇਹਦੀ ਵੀ ਟਰੈਕਟਰ ਦੀ ਕੰਡੀਸ਼ਨ ਪਚਾਨਵੇਂ ਪੈਸੇ ਹੈਗੀ ਆ, ਰੰਗ ਪੇਂਟ ਇਹ ਵੀ ਸਾਰਾ ਰੀਜਨਲ ਆ, ਲੈਵਲਾਂ ਨੂੰ ਵੀ ਨਹੀਂ ਖੁੱਲੀ ਅਜੇ ਤੱਕ ਟਰੈਕਟਰ ਦੀ।
ਠੀਕ ਹੈ ਬਾਈ।
ਰੇਡੀਅਲ ਦੇ ਟਾਇਰ ਨਵੇਂ, ਜੇ ਕਿਸੇ ਨੇ ਦੂਜੇ ਪਵਾਉਣੇ ਆ ਉਹ ਬੱਟੇ ਦੀ ਬੱਟੇ ਆਪਾਂ ਨਵੇਂ ਪਵਾ ਕੇ ਦੇ ਦਿਆਂਗੇ।
ਠੀਕ ਹੈ ਬਾਈ।
ਕਿਉਂ ਰੇਡੀਅਲ ਦਾ ਟਾਇਰ ਦੂਜੇ ਟਾਇਰ ਨਾਲੋਂ ਦਸ ਕੁ ਹਜ਼ਾਰ ਰੁਪਈਆ ਮਹਿੰਗਾ ਹੁੰਦਾ ਹੈਗਾ।
ਠੀਕ ਹੈ ਬਾਈ। ਮੂਰ ਮੂਰਲੇ ਬਾਈ?
ਪਚਾਨਵੇਂ ਪੈਸੇ ਟਾਇਰ ਹੈਗੇ। ਮੂਹਰਲੇ ਵੀ ਨਵੇਂ ਆ।
ਕਿਹੜੀ ਕੰਪਨੀ ਦਾ ਟਾਇਰ ਆ ਮੂਰਲੇ?
ਗੁੱਡੀਅਰ, ਗੁੱਡੀਅਰ, ਗੁੱਡੀਅਰ।
ਗੁੱਡੀਅਰ ਦੇ ਬਾਈ।
ਬਾਕੀ ਥ੍ਰੀ ਸਪੀਡ 'ਚ ਆ ਇਹ, ਲੋ ਹਾਈ ਮੀਡੀਅਮ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਚੰਗਾ ਟਰੈਕਟਰ ਹੈਗਾ।
ਠੀਕ ਆ ਬਾਈ। ਠੀਕ ਆ ਬਾਈ।
ਹੂੰ ਸਮਾਨ ਸਾਰਾ ਨਾਲ ਮਿਲੂਗਾ ਕੁੰਡਾ ਟੀ।
ਇਹ ਠੀਕ ਆ, ਬਗੈਰ ਬਗੈਰ ਟਰਬੋ ਤੋਂ ਹੀ ਆ ਬਾਈ ਇਹ?
ਹਾਂ ਹਾਂ, ਬਿਨਾਂ ਟਰਬੋ ਤੋਂ।
ਠੀਕ ਆ ਬਾਈ।
ਹਾਂਜੀ ਹਾਂਜੀ। ਬਾਕੀ ਟਰੈਕਟਰ ਦੀ ਥੱਲੇ ਥੱਲੇ ਦੀ ਚਮਕ ਚੈੱਕ ਕਰਾ ਦੇ, ਪਲਾਕ ਬਲੂਕ ਦੀ ਨਾ ਉਵੇਂ ਪਈ ਹੈਗੀ, ਇੱਕਦਮ ਦਾ ਰੰਗ ਫਿੱਕਾ ਪਿਆ ਹੁੰਦਾ ਜਿਵੇਂ, ਸਾਰਾ ਰੀਜਨਲ ਆ।
ਹਾਂ ਬਾਈ।
ਕਿਤੇ ਵੀ ਕਲਮ ਲੱਗੀ ਹੋਵੇ ਉਹਦੀ ਵੀ ਆਪਣੀ ਫੁੱਲ ਜ਼ਿੰਮੇਵਾਰੀ ਆ। ਡਾਟੇ ਵੀ ਨਾਲ ਦੇ ਪਏ ਆ ਤੱਕ ਸਾਰੇ, ਜਿੰਨੇ ਵੀ ਆ ਕੰਪਨੀ ਵੱਲੋਂ ਆਉਂਦੇ ਆ।
ਠੀਕ ਆ ਬਾਈ।
ਆਹ ਸਟਿੱਕਰ ਸਟੁੱਕਰ ਵੀ ਨਾਲ ਦੇ ਆ ਤੱਕ ਟਰੈਕਟਰ ਦੇ, ਸਟਿੱਕਰ ਵੀ ਚੇਂਜ ਹੋਵੇ ਉਹਦੀ ਫੁੱਲ ਗਾਰੰਟੀ ਆ।
ਠੀਕ ਆ ਬਾਈ। ਇਹ ਨੰਬਰ ਬਾਈ?
ਇਹਦਾ ਨੰਬਰ ਹਰਿਆਣੇ ਦਾ, ਫਸਟ ਪਾਰਟੀ ਦਾ ਟਰੈਕਟਰ ਮੈਂ ਕਿਹਾ।
ਇਹਦੇ ਐਨਓਸੀ ਮਿਲ ਜੂ ਬਾਈ?
ਹਾਂ ਹਾਂ, ਲੈ ਕੇ ਦੇਵਾਂਗੇ, ਐਨ ਓ ਸੀ ਬਿਨਾਂ ਆਪਾਂ ਦਿੰਦੇ ਨਹੀਂ।
ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ?
ਇਹ ਆਪਾਂ ਦੇਵਾਂਗੇ ਚਾਰ ਲੱਖ ਤੇ ਸੱਤਰ ਹਜ਼ਾਰ ਦਾ।
ਨਾ ਯਾਰ, ਚਾਹ ਦਿਆ ਬਾਈ, ਸੁਣ ਕੋਈ ਹੋ ਦੇ ਪੂਰਾ ਜਾਇਜ਼ ਰੇਟ ਦੱਸ ਯਾਰ, ਬੰਦਾ ਖੁਸ਼ ਹੋ ਕੇ ਜਾਵੇ।
ਕੋਈ ਵੀ ਜਿਹੜਾ ਜਾਇਜ਼ ਰੇਟ ਇਹ ਆ, ਜਿਹੜਾ ਮੌਕੇ ਤੇ ਆਊਗਾ ਉਹਦਾ ਪੰਜ ਹਜ਼ਾਰ ਰੁਪਏ ਮਾਨਤਾਨ ਕਰ,
ਨਾ ਯਾਰ, ਦਸ ਕਰ ਦੇ ਮੈਂ।
ਦਸ ਹਜ਼ਾਰ ਕਰ ਦਾਂਗੇ, ਕੋਈ ਗੱਲ ਨਹੀਂ। ਬਗਲ ਕਰ, ਇਦੋਂ ਘੱਟ ਨਹੀਂ ਹੋਣਾਗਾ। ਜੇ ਇੱਥੋਂ ਬਾਅਦ ਇੱਥੇ ਆ ਕੇ ਆਖੇ ਵੀ ਇੰਨੇ ਦਾ ਹੋ ਜੂ, ਉਹ ਨਹੀਂ।
ਠੀਕ ਹੈ। ਹਾਂ ਬਈ।
ਹਾਂ, ਜਿਹੜਾ ਵੀਡੀਓ 'ਚ ਰੇਟ ਦੇਤਾ ਉਹੀ ਰੇਟ ਹੋਊਗਾ।
ਸਵਰਾਜ ਅੱਠ ਸਵਰਾਜ ਅੱਠ ਸੌ ਪਚਵੰਜਾ ਮਾਡਲ ਹੈਗਾ ਸੋਲਾਂ, ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਸਾਫ ਆ, ਰੀਜਨਲ ਟਰੈਕਟਰ ਆ, ਚੰਗਾ ਟਰੈਕਟਰ ਹੈਗਾ, ਅਲੱਗ ਤੋਂ ਤੇਲ ਵਾਲਾ ਆ ਗਿਆ ਇਹ ਸਵਰਾਜ।
ਠੀਕ ਹੈ ਬਾਈ।
ਹਾਂਜੀ।
ਜੇ ਬਾਈ ਆਪਾਂ ਇਹ ਟਾਇਰਾਂ ਦੀ ਗੱਲ ਕਰੀਏ?
ਟਾਇਰ ਇਹਦੇ ਹੈਗੇ ਆਗੇ ਮਗਰਲੇ ਤਾਂ ਮੰਨ ਲਾ ਵੀ ਪੈਂਹਠ ਕੁ ਪੈਸੇ ਲਾ ਲਾ, ਤੇ ਅਗਲੇ ਵੀ ਇੰਨੇ ਕੀ ਆ, ਅਗਲੇ ਸੱਤਰ ਅੱਸੀ ਪੈਸੇ ਹੈਗੇ ਹੈਗੇ।
ਠੀਕ ਹੈ ਬਾਈ। ਠੀਕ, ਕਿਹੜੀ ਕੰਪਨੀ ਦੇ ਟਾਇਰ ਆ ਬਾਈ?
ਫੁੱਲ ਟੌਪ ਮਾਡਲ ਆ, ਗੁੱਡੀਅਰ ਦੇ ਹੀ ਆ ਚਾਰੇ ਬਈ ਨਾਲ ਦੇ।
ਠੀਕ ਹੈ ਬਾਈ।
ਹਾਂ, ਡਬਲ ਡਿਸਟ੍ਰੀਬਿਊਟਰ ਆ, ਫੁੱਲ ਟੌਪ ਮਾਡਲ ਟਰੈਕਟਰ ਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ,
ਠੀਕ ਹੈ ਬਾਈ।
ਠੀਕ ਆ ਬਾਈ।
ਬਾਕੀ ਇੰਜਨ ਗੇਅਰ ਦੀ ਭਾਵੇਂ ਵਾਹ ਵਾਹ ਕੇ ਤਸੱਲੀ ਕਰ ਲਈ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ ਬਾਈ, ਸਮਾਨ ਸਾਰੇ ਕੰਪਲੀਟ ਮਿਲ ਜੂ ਨਾ ਬਾਈ?
ਹਾਂਜੀ ਹਾਂਜੀ। ਹੁਣ ਟਾਪ ਲਾਈਨ ਹੈ ਨਹੀਂ ਕੋਈ ਹੁਣ।
ਠੀਕ ਆ ਬਾਈ।
ਹਾਂਜੀ ਹਾਂ।
ਇਹ ਕਿੰਨੇ ਹਾਊਸ ਪਾਵਰ ਚ ਆਉਂਦਾ ਬਾਈ? ਪਚਵੰਜਾ ਚ ਹੀ ਆਉਂਦਾ ਨਾ?
ਪਚਵੰਜਾ ਪਚਵੰਜਾ ਪਚਵੰਜਾ।
ਨੰਬਰ ਬਾਈ ਇਹ?
ਨੰਬਰ ਹਰਿਆਣੇ ਦਾ, ਐਨ ਓ ਸੀ ਆਪਾਂ ਲੈ ਕੇ ਦੇਵਾਂਗੇ, ਐਨ ਓ ਸੀ ਦਾ ਖਰਚਾ ਆਪਣਾ।
ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਸਵਾ ਪੰਜ ਲੱਖ ਰੁਪਏ।
ਸਵਾ ਪੰਜ ਲੱਖ।
ਕਿੰਨੇ ਕੁ ਦਾ ਛੱਡ ਦਾਂਗੇ ਬਾਈ ਆਪਾਂ?
ਇਹ ਆਪਾਂ ਪੰਜ ਲੱਖ ਦਾ ਰੇਟ ਦੇ ਦਿਆਂਗੇ ਯਾਰ।
ਹੋਰ ਕੋਈ ਮਾਨਤਾਨ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਬਾਈ?
ਹੁਣ ਮੌਕੇ ਤੇ ਪੰਜ ਚਾਰ ਹਜ਼ਾਰ ਰੁਪਏ ਦਾ ਮਾਨਤਾਨ ਕਰ ਵੱਧ ਤਾਂ ਮੈਂ ਪਹਿਲਾਂ ਹੀ ਪੱਚੀ ਹਜ਼ਾਰ ਘਟਾ ਤਾ, ਦਸ ਹਜ਼ਾਰ ਕਰ ਦਿਆਂਗੇ ਹੋਰ, ਚਾਰ ਲੱਖ ਨੱਬੇ ਹਜ਼ਾਰ ਦਾ ਦੇ ਦਾਂਗੇ।
ਵੱਧ ਦਾ ਕਰ ਯਾਰ ਬੰਦਾ। ਨਾ ਨਾ ਨਾ। ਠੀਕ ਆ ਬਾਈ।
ਆ ਆ ਬਾਕੀ ਪ੍ਰੀਤ ਦੇ ਸਾਰੇ।
ਪ੍ਰੀਤ ਪੰਤਾਲੀ ਉਣੰਜਾ
ਹਾਂ, ਪੰਤਾਲੀ ਉਣੰਜਾ ਡਬਲ ਕਲੱਚ ਹੁੰਦਾ ਇਹ ਮਾਡਲ ਹੈਗਾ, ਮਾਰ ਕੇ ਬਾਰਾਂ ਦੇ, ਕਾਪੀ ਇਹਦੀ ਤੇਰਾਂ ਦੀ ਹੈ।
ਬਾਰਾਂ, ਦੋ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ ਆ।
ਇਹ ਇਹ ਆਪਣੇ ਰਿਸ਼ਤੇਦਾਰਾਂ ਦਾ ਟਰੈਕਟਰ ਆ।
ਠੀਕ ਆ ਬਾਈ। ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ?
ਇਹ ਨਵਾਂ ਟਰੈਕਟਰ ਆ ਯਾਰ, ਇਹ ਤਾਂ ਆਪਣੇ ਰਿਸ਼ਤੇਦਾਰਾਂ ਨੇ ਹੀ ਨਵਾਂ ਕਢਾਇਆ ਹੋਇਆ ਹੈਗਾ।
ਠੀਕ ਹੈ, ਪਹਿਲੇ ਨਾ ਹੀ ਆ ਬਾਈ।
ਹਾਂ, ਪਹਿਲੇ ਨਾ ਆਪਣੇ ਰਿਸ਼ਤੇਦਾਰਾਂ ਦੇ ਖੁਦ ਦੇ ਨਾਂ ਨਾਲ ਦੇ ਹੀ ਪਏ ਆ ਟਾਇਰ ਟੂਰ, ਮਾੜਾ ਮੋਟਾ ਹੀ ਚਲਾਇਆ ਹੈਗਾ।
ਠੀਕ ਆ ਬਾਈ। ਕਿਹੜੀ ਕੰਪਨੀ ਦਾ ਟਾਇਰ ਆ ਬਾਈ ਇਹ?
ਗੁੱਡੀਅਰ ਦੇ ਚਾਰੇ ਹੈਗੇ ਅੱਧੇ ਕੁ, ਚਾਲੀ ਪੰਤਾਲੀ ਪੰਤਾਲੀ ਪੈਸੇ ਲਾ ਲਓ, ਅੱਧੇ ਕੁ ਹੈਗੇ ਹੈਗੇ।
ਠੀਕ ਠੀਕ ਆ ਬਾਈ।
ਹਾਂ
ਸਮਾਨ ਸਾਰੀ ਕੰਪਲੀਟ ਕਰ ਦਾਂਗੇ ਬਾਈ?
ਹਾਂ, ਸਮਾਨ ਸਾਰਾ ਮਿਲੂਗਾ, ਕਨੋਪੀ ਵਗੈਰਾ ਲੱਗੀ ਹੋਈ ਹੈਗੀ।
ਠੀਕ ਆ ਬਾਈ।
ਬਾਕੀ ਡਬਲ ਕਲੱਚ ਆ ਇਹ।
ਹਾਂ ਬਾਈ।
ਪਹਿਲੇ ਨਾ ਆਪਣੇ ਖੁਦ ਦੇ ਰਿਸ਼ਤੇਦਾਰਾਂ ਦਾ ਨਵਾਂ ਕਢਾਇਆ ਹੋਇਆ, ਬਠਿੰਡਾ ਨੰਬਰ ਹੈਗਾ, ਜਿਹੜਾ ਆਖੋਗੇ ਉਹੀ ਡਾਕੂਮੈਂਟ ਕੰਪਲੀਟ ਮਿਲਣਗੇ।
ਠੀਕ ਆ ਬਾਈ।
ਰੰਗ ਪੇਂਟ ਸਾਰਾ ਰਹੇਗਾ।
ਠੀਕ ਆ ਬਾਈ। ਇਹ ਕਿੰਨੇ ਹਾਊਸ ਪਾਵਰ ਚ ਆਉਂਦਾ ਬਾਈ ਇਹ?
ਇਹ ਪੰਤਾਲੀ ਹਾਊਸ ਪਾਵਰ।
ਪੰਤਾਲੀ ਹਾਊਸ ਪਾਵਰ ਚ। ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਹੀ ਰੱਖਦੇ ਹਾਂ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਆਪਾਂ ਲੈ ਦਿਆਂਗੇ ਜੀ ਟਰੈਕਟਰ ਦੋ ਲੱਖ ਤੇ ਵੀਹ ਹਜ਼ਾਰ।
ਹੋਰ ਕੋਈ ਮਾਨਤਾਨ ਬਾਈ ਜੇ ਕੋਈ ਵੀਡੀਓ ਦੇਖ ਕੇ?
ਮਾਡਲ ਤਾਂ ਨਹੀਂ, ਤੇਰਾਂ ਮਾਡਲ ਕੋਈ ਹੁਣ ਤੀਹ ਪੈਂਤੀ ਦਾ ਹੁਣ ਦਿੰਦਾ ਨਹੀਂ ਗਾ।
ਪੱਕੀ ਗੱਲ ਆ ਯਾਰ।
ਹਾਂ, ਮੰਨ ਕੇ ਚੱਲ ਵੀ ਸੋਨਾਲੀਕਾ ਸੱਤ ਅੱਠ ਮਾਡਲ ਵੀ ਢਾਈ ਲੱਖ ਦਾ, ਦੋ ਹਜ਼ਾਰ ਤੇਰਾਂ ਮਾਡਲ ਆ। ਹੁਣ ਜੇ ਆਪਾਂ ਛਤਰੀ ਦੀ ਗੱਲ ਕਰੀਏ, ਚੰਗੀ ਲੱਗੀ ਪਈ ਹੈਗੀ, ਬਾਰਾਂ ਤੇਰਾਂ ਹਜ਼ਾਰ ਦੀ ਤਾਂ ਛਤਰੀ ਆ।
ਹਾਂ, ਠੀਕ ਆ ਬਾਈ।
ਹੁਣ ਜੇ ਆਪਾਂ ਉਹਦੇ ਚ ਮਿਹਨਤ ਕਰਕੇ ਦੋ ਲੱਖ ਦੇ ਘੇਰੇ ਦੋ ਲੱਖ ਦੇ ਘੇਰੇ ਦਾ ਨਹੀਂ ਆਉਂਦਾ ਗਾ।
ਠੀਕ।
ਪੰਤਾਲੀ ਦਾ ਟਰੈਕਟਰ ਵੀ ਨਵਾਂ ਗਾ, ਟਾਇਰ ਵੀ ਨਾਲ ਦੇ।
ਹਾਂ ਬਾਈ।
ਹੁਣ ਦੇਖ ਲਾ ਵੀ ਕਿੰਨਾ ਕੁ ਚੱਲਿਆ ਹੈਗਾ, ਨਾਲ ਦੇ ਟਾਇਰ ਪੰਤਾਲੀ ਪੈਸੇ ਫਿੱਟ ਫਿੱਟ ਪਏ ਆ।
ਠੀਕ ਆ ਬਾਈ। ਠੀਕ ਆ ਬਾਈ।
ਸਾਰਾ ਰੇਂਜ ਵਾਲਾ, ਕਿਤੇ ਜੇ ਨਾਲ ਕਲਮ ਨਹੀਂ ਲੱਗੀ।
ਯਾਰ ਮਾਨਤਾਨ ਤਾਂ ਕਰੀ ਜੇ ਕੋਈ ਬੰਦਾ ਆਪਣੀ ਵੀਡੀਓ ਦੇਖ ਕੇ ਆਊ।
ਕੋਈ ਗੱਲ ਨਹੀਂ, ਮਾਨਤਾਨ ਛੋੜ ਕਰ ਦਾਂਗੇ ਹੈ।
ਪੰਜ ਹਜ਼ਾਰ ਕਰ ਦਾਂਗੇ? ਪੰਜ ਹਜ਼ਾਰ ਕਰ ਦਾਂਗੇ?
ਕੋਈ ਗੱਲ ਕਰ, ਇਹ ਤੈਨੂੰ ਡਿਸਕਾਊਂਟ ਮੈਂ ਤਾਂ ਦੇਈ ਜਾਂਦਾ। ਗੱਲ ਕਰ, ਆਪਣੇ ਰਿਸ਼ਤੇਦਾਰਾਂ ਨੇ ਤਾਂ ਦੋ ਲੱਖ ਤੇ ਚਾਲੀ ਪੰਤਾਲੀ ਹਜ਼ਾਰ ਰੁਪਏ ਲੱਗ ਕੋਈ ਗੱਲ ਨਹੀਂ, ਕਰਵਾ ਦਿਆਂਗੇ।
ਤੂੰ ਛਡਾ ਲਈ ਨਾ ਯਾਰ। ਠੀਕ ਹੈ ਬਾਈ।
ਬਾਕੀ ਨਾਮ ਕਰਾਉਣਾ, ਕੋਈ ਸ਼ਰਤ ਨਹੀਂ ਹਾਂ,
ਠੀਕ ਹੈ ਬਾਈ। ਤੇ ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਇਹ ਤੋਂ ਬਾਅਦ ਆਪਣੇ ਕੋਲੇ ਅਰਜਨ।
ਜਿੰਨੇ ਬਾਈ ਆਪਾਂ ਟਰੈਕਟਰ ਦੇ ਵਿੱਚ ਪੁਰਾਣਾ ਟਰੈਕਟਰ ਕੱਟ ਲਾਂਗੇ ਬਾਈ?
ਹਾਂ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਜੇ ਸਿਬਲ ਵਗੈਰਾ ਸਹੀ ਹੋਵੇ ਲੋਨ ਵੀ ਕਰਵਾ ਕੇ ਦੇ ਦਿਆਂਗੇ ਆਪਾਂ।
ਠੀਕ ਹੈ ਬਾਈ।
ਬਾਕੀ ਆਪਣਾ ਫੋਨ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ।
ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਧੰਨਵਾਦ ਜੀ, ਬਹੁਤ ਬਹੁਤ।